ਤੇ ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਵਲੌਗ ਦੇ ਵਿੱਚ। ਤੇ ਵੀਰੋ ਅੱਜ ਆਉਣੀ ਆ ਆਪਣੇ ਆਉਣੀ ਆ ਪ੍ਰਭਾਤ ਫੇਰੀ, ਜੋ ਕਿ ਜਸਕੀਰਤ ਕੇ। ਤੇ ਚਲੋ ਤੁਹਾਨੂੰ ਦਿਖਾਉਣੇ ਪ੍ਰਭਾਤ ਫੇਰੀ। ਤੇ ਹੁਣ ਆਪਾਂ ਲੈ ਕੇ ਆਉਣਾ ਅਲਮੋਨੀਅਮ। ਤੇ ਚਲੋ ਫਿਰ ਆ ਜਾਓ। ਤੇ ਲੋ ਜੀ ਬਾਈ, ਹੁਣ 10 ਮਿੰਟ ਨੂੰ ਪ੍ਰਭਾਤ ਫੇਰੀ ਆਉਣ ਵਾਲੀ ਆ ਤੇ ਹੁਣ ਵਾਜਾ ਲੈ ਕੇ ਚੱਲੇ ਹੁਣ ਆਪਾਂ। ਤੇ ਆ ਜਾਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਹੱਥ ਸਫਲ ਜੇ ਕਰਨੇ ਤੈਂ, ਹੱਥ ਸਫਲ ਜੇ।
ਤੇ ਲੋ ਜੀ ਬਾਈ, ਰੱਬ ਦੀ ਮਿਹਰ ਨਾਲ ਆਪਾਂ ਨੇ ਪ੍ਰਭਾਤ ਫੇਰੀ ਚਾਹ ਪਾਣੀ ਵਧੀਆ ਪਿਲਾਤਾ। ਤੇ ਹੁਣ ਆਪਾਂ ਭਾਂਡੇ ਭੁੰਡੇ ਛੰਡ ਚੱਲੇ ਤੇ ਗੁਰਦੁਆਰਾ ਸਾਹਿਬ। ਤੇ ਆ ਜਾਓ। ਤੇ ਲਓ ਜੀ ਬਾਈ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਤੇ ਚਲੋ ਭਾਂਡੇ ਭੁੰਡੇ ਰੱਖ ਦਈਏ ਤੇ ਆ ਜਾਓ। ਤੇ ਬਾਈ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗੇ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਆਉਣ ਵਾਲੇ ਵਲੌਗ ਲਈ ਸਬਸਕ੍ਰਾਈਬ ਕਰੋ। ਚੰਗਾ ਫਿਰ।